ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਲੇਕਿਨ ਸਭ ਤੋਂ ਪਹਿਲਾਂ ਧੰਨਵਾਦ ਮਾਈ ਭਾਗੋ ਦੀ ਵਾਰਸਾਂ, ਜਿਹੜੀਆਂ ਬੀਬੀਆਂ, ਸਾਡੇ ਬਜ਼ੁਰਗ ਬੈਠੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਆ। ਅਸੀਂ ਕੀ ਕਹਿ ਸਕਦੇ ਹਾਂ ਇੱਥੇ? ਕੁਝ ਕਹਿਣ ਨਹੀਂ ਆਏ, ਕਿਉਂਕਿ ਸਾਡੀ ਜਨਰੇਸ਼ਨ ਨੇ ਤਾਂ ਵਾਘਾ ਬਾਰਡਰ ਪੜ੍ਹਿਆ, ਬਟ ਸਾਡੀ ਆਉਣ ਵਾਲੀ ਪੀੜ੍ਹੀਆਂ ਸ਼ੰਭੂ ਬਾਰਡਰ ਪੜ੍ਹਨਗੀਆਂ। ਹੁਣ ਆਹ ਤੁਹਾਨੂੰ ਦੇਖ ਕੇ ਲੱਗਿਆ ਕਿ ਕ੍ਰਾਂਤੀ ਕਰਨਾ, ਰੈਵੋਲੂਸ਼ਨ ਲਿਆਉਣਾ ਜੇ ਕਿਸੇ ਨੇ ਸਿਖਾਇਆ ਹੈ ਨਾ, ਉਹ ਦੇਸ਼ ਦੇ ਕਿਸਾਨਾਂ ਨੇ ਸਿਖਾਇਆ ਪੂਰੇ ਭਾਰਤ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਔਰ ਮੈਂ ਜ਼ਿਆਦਾ ਕੁਝ ਕਹਿਣ ਨਹੀਂ ਆਈ। ਜੋ ਕਿਤਾਬਾਂ 'ਚ ਅਸੀਂ ਪੜ੍ਹਦੇ ਹਾਂ ਨਾ ਕਿ ਇਹ ਕੰਮ ਕਰਨਾ, ਜ਼ੁਲਮ ਦੇ ਖਿਲਾਫ ਬੋਲਣਾ, ਲੜਨਾ, ਆਵਾਜ਼ ਚੁੱਕਣੀ ਸਿੱਖੋ, ਸਹੀ ਦੇ ਨਾਲ ਖੜੇ ਹੋਣਾ ਸਿੱਖੋ, ਅਸੀਂ ਤਾਂ ਪੜ੍ਹਦੇ ਹਾਂ, ਤੁਸੀਂ ਤਾਂ ਕਰਕੇ ਦਿਖਾ ਰਹੇ ਹੋ। ਐਵਰੀ ਡੇ ਤੁਸੀਂ ਤਾਂ ਅੱਜ ਇੱਥੇ ਬੈਠੇ ਹੋ, ਕਰਕੇ ਦਿਖਾ ਰਹੇ ਹੋ। ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਅੱਜ ਤੁਹਾਨੂੰ ਸਾਰਿਆਂ ਨੂੰ ਕਿ ਸਾਡੀ ਟੀਮ ਦੇ ਵੱਲੋਂ ਤੁਸੀਂ ਇੱਥੇ ਬੈਠੇ ਹੋ, ਅਸੀਂ ਬਾਰਡਰ ਦੇ ਪਾਰ ਆਉਣ ਨਹੀਂ ਦੇ ਰਹੇ ਸੀਗੇ ਸਾਨੂੰ, ਜਿਵੇਂ ਗੱਡੀ 'ਚ ਤੇ ਆਉਣ ਹੀ ਨਹੀਂ ਦੇ ਰਹੇ ਸੀਗੇ। ਅਸੀਂ ਜਦ ਅੱਜ ਟ੍ਰੇਨ ਤੋਂ ਉਤਰੇ ਹਾਂ, ਸਾਹਮਣੇ ਇੰਟੈਲੀਜੈਂਸ ਦਾ ਬੰਦਾ ਖੜਿਆ ਹੈ। ਉਹਨੇ ਸਾਡੀਆਂ ਵੀਡੀਓ ਖੋਲੀਆਂ, ਸਾਡੀ ਫੋਟੋ ਦੇਖਿਆ, ਪੁੱਛਤਾਛ ਕਰਨਾ ਸ਼ੁਰੂ ਹੋ ਗਿਆ ਸਾਡੇ ਤੋਂ। ਅਸੀਂ ਵੀ ਪ੍ਰਿਪੇਅਰ ਸੀਗੇ, ਜਿਸ ਭਾਸ਼ਾ 'ਚ ਉਹ ਜਵਾਬ ਲੈਣਾ ਚਾਹੁੰਦਾ ਸੀਗਾ, ਅਸੀਂ ਉਹਨੂੰ ਉਸ ਭਾਸ਼ਾ 'ਚ ਜਵਾਬ ਦੇ ਦਿੱਤਾ। ਬਟ ਇਹ ਚੀਜ਼ ਕਿਉਂ ਤੁਹਾਨੂੰ ਦੱਸ ਰਹੀ ਹਾਂ, ਉਹ ਪੂਰੀ ਪ੍ਰਿਪਰੇਸ਼ਨ ਨਾਲ ਬੈਠੇ ਆ, ਵਿੱਚ ਇੱਕ ਲਾਈਨ ਹੈ। ਤੁਸੀਂ ਬਾਰਡਰ ਦੇ ਇਸ ਪਾਰ ਹੋ, ਅਸੀਂ ਅੱਜ ਤੁਹਾਨੂੰ ਇਨਵੀਟੇਸ਼ਨ ਦੇਣ ਆਏ ਹਾਂ, ਕੱਲ ਅਸੀਂ ਤੁਹਾਡਾ welcome ਕਰਾਂਗੇ, ਜੀ ਆਇਆਂ ਨੂੰ, ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਅੱਜ ਜਿੰਨੇ ਪੀੜਿਤ, ਸ਼ੋਸ਼ਿਤ, ਗਰੀਬ ਲੋਕ, ਜਿੰਨਾ ਯੁਵਾ ਬੇਰੋਜ਼ਗਾਰ, ਜਿਨ੍ਹਾਂ ਦਾ ਹੱਕ ਖਾਧਾ ਗਿਆ, ਜਿਨ੍ਹਾਂ ਦੀਆਂ ਥਾਲੀਆਂ ਚੋਂ ਨਿਵਾਲਾ ਛਿਨਿਆ ਗਿਆ, ਸਾਰੇ ਤੁਹਾਡੇ ਵੱਲ ਦੇਖ ਰਹੇ ਨੇ, ਸਭ ਕਿਸਾਨਾਂ ਵੱਲ ਦੇਖ ਰਹੇ ਨੇ। ਇਹ ਯੂਨੀਵਰਸਿਟੀ ਦੀ ਯੂਥ ਹੋਣ ਦੇ ਨਾਤੇ 5.5 ਮਹੀਨੇ ਤੋਂ ਮੇਰਾ ਧਰਨਾ ਚੱਲ ਰਿਹਾ ਦਿੱਲੀ ਯੂਨੀਵਰਸਿਟੀ ਦੇ ਬਾਹਰ, 5.5 ਮਹੀਨੇ। 26 ਤਰੀਕ ਆਉਣ ਵਾਲੀ ਮੇਰਾ ਵੱਡਾ ਕਾਲ ਆ, ਲੇਕਿਨ ਮੈਂ ਉਹ ਚੀਜ਼ਾਂ ਛੱਡ ਕੇ ਇੱਥੇ ਆਈ ਹਾਂ, ਕਿਉਂਕਿ ਇਹ ਸੱਚ ਹੱਕ ਦੀ ਗੱਲ ਹੈ। ਮੈਨੂੰ ਲੱਗਿਆ ਇਹ ਬਹੁਤ ਜ਼ਰੂਰੀ ਹੈ ਅੱਜ ਤੁਹਾਨੂੰ ਇੱਥੇ ਆ ਕੇ ਸੁਨੇਹਾ ਲਾ ਦੇਣਾ, ਕਿਉਂਕਿ ਦਿੱਲੀ ਦੇ ਵਿੱਚ ਸਾਰੇ ਲੋਕ, ਕੁਝ ਪਰਸੈਂਟ ਬੇਈਮਾਨ ਹੈਗੇ ਜਿਹੜੇ ਜੋ ਹੱਥ ਉਹਨਾਂ ਨੂੰ ਖਵਾਉਂਦਾ ਨਾ, ਉਹਨਾਂ ਨੂੰ ਵੱਢਦੇ ਨੇ। ਉਹ ਤੁਹਾਨੂੰ ਪਤਾ ਆਰਐਸਐਸ, ਬੀਜੇਪੀ, ਉਹ ਬੇਈਮਾਨ ਨਹੀਂ ਚਾਹੁੰਦੇ, ਕਿਉਂਕਿ ਉਹਨੂੰ ਚੋਰਾਂ ਨੂੰ ਡਰ ਹੈ, ਖਤਰਾ ਕੁਰਸੀ ਦਾ। ਜੇ ਕਿਸਾਨ ਆ ਗਏ ਤਾਂ ਕੁਰਸੀ ਨਹੀਂ ਰਹਿਣੀ ਫਿਰ। ਇਸ ਵਾਰੀ ਕੁਰਸੀ ਗਈ ਉਹ, ਪਿਛਲੀ ਵਾਰ ਤਾਂ ਬਚ ਗਈ, ਇਸ ਵਾਰ ਨਹੀਂ ਬਚਦੀ। ਲੇਕਿਨ ਜਿੰਨਾ ਦਿੱਲੀ ਦਾ ਯੁਵਾ, ਦਿੱਲੀ ਦੇ ਲੋਕ ਸਭ ਇੰਤਜ਼ਾਰ ਕਰ ਰਹੇ ਨੇ ਕਿ ਆਹ ਜਿਹੜੇ ਸਾਡੇ ਅੰਨਦਾਤਾ ਸਾਨੂੰ ਰੋਟੀ ਖਵਾਉਂਦੇ ਨੇ, ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਔਰ ਲਾਸਟ ਗੱਲ ਕਹਿਣਾ, ਜਿਹੜੇ ਝੂਠੇ ਪਰਚੇ ਸਾਡੇ ਤੇ ਪਾ ਰਹੇ ਨੇ ਨਾ ਹਰ ਵਾਰੀ, ਜਦ ਹੱਕ ਦੀ ਗੱਲ ਕਰੋ ਤੇ ਖਾਲਿਸਤਾਨੀ, ਹੱਕ ਮੰਗੋ ਤੇ ਅੱਤਵਾਦੀ, ਹੱਕ ਮੰਗੋ ਤੇ ਨਕਸਲੀ, ਇਹ ਜਿਹੜੇ ਝੂਠੇ ਪਰਚੇ ਪਾ ਰਹੇ ਨੇ ਔਰ ਝੂਠੇ ਐਕਸਪਾਇਰਡ ਆਂਸੂ ਗੈਸ ਦੇ ਗੋਲੇ। ਅੱਜ ਸਾਡੀ, ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਲੋਕਾਂ ਨੂੰ ਪਤਾ ਨਹੀਂ ਪਤਾ, ਲੇਕਿਨ ਬਹੁਤ ਵੱਡੀ ਟੀਮ ਆ ਭਾਰਤ 'ਚ ਟੌਪ ਵਕੀਲਾਂ ਦੀ, ਜਿਹਦੇ ਵਿੱਚ ਜਿਹਦੇ ਆਗੂ ਐਡਵੋਕੇਟ ਮਹਿਮੂਦ ਪ੍ਰਾਚਾ ਜੀ ਤੁਹਾਡੇ ਸਾਹਮਣੇ ਬੈਠੇ ਨੇ। ਮੈਂ ਬੇਨਤੀ ਕਰਦੀ ਹਾਂ ਜੀ ਕਿਸਾਨੀ ਆਗੂਆਂ ਤੋਂ ਵੀ ਹੱਥ ਜੋੜ ਕੇ, ਜਿੱਥੇ ਵੀ ਤੁਹਾਨੂੰ ਲੱਗੇ ਕਿ ਕਿਤੇ ਇਹ ਪਰਚੇ ਪਏ ਨੇ, ਲੀਗਲ ਹੈਲਪ ਦੀ ਕਿਸੇ ਵੀ ਤਰੀਕੇ ਦੀ ਤੁਹਾਨੂੰ ਲੋੜ ਆ ਤੇ ਤੁਹਾਡੇ ਨਾਲ ਆ ਪ੍ਰਾਚਾ ਸਾਹਿਬ ਦੀ ਟੀਮ, ਅਸੀਂ ਡਾਕਟਰ ਰੀਤੂ ਜੀ ਦੇ ਬਾਬਾ ਰਾਜਾ ਰਣਜੀਤ ਸਿੰਘ ਜੀ ਨੇ ਕਹਿਤਾ, ਪੂਰੇ ਸਪੋਰਟ ਨਾਲ ਹਰ ਤਰੀਕੇ ਨਾਲ ਤੁਹਾਡੇ ਨਾਲ ਖੜੇ ਆ। ਬਸ ਇੱਕ ਵਾਰੀ ਯਾਦ ਕਰ ਲੈਣਾ, ਹਰ ਤਰੀਕੇ ਨਾਲ ਸਪੋਰਟ ਸਾਡੇ ਵੱਲੋਂ ਤੁਹਾਡਾ ਹੈ, ਤੁਹਾਡੇ ਨਾਲ ਆ। ਔਰ ਜਿੰਨੇ ਪਰਚੇ ਇਹਨਾਂ ਨੇ ਸਾਡੇ ਤੇ ਪਾਏ ਨਾ, ਤਿਆਰੀ ਕਰ ਲਓ, ਉਸ ਤੋਂ ਵੱਧ ਪਰਚੇ ਇਹਨਾਂ ਤੇ ਅਸੀਂ ਪਾਣੇ ਆ, ਉਸ ਤੋਂ ਵੱਧ ਪਰਚੇ। ਇਹਨਾਂ ਨੂੰ ਦੱਸ ਦੇਣਾ ਕਿ ਸੰਵਿਧਾਨ ਦਾ ਉਲੰਘਣ ਤੁਸੀਂ ਕਰ ਰਹੇ ਹੋ, ਅਸੀਂ ਨਹੀਂ। ਦੇਸ਼ ਧਰੋਹੀ ਤੁਸੀਂ ਹੋ, ਅਸੀਂ ਨਹੀਂ। ਅੱਤਵਾਦੀ ਤੁਸੀਂ ਹੋ, ਅਸੀਂ ਨਹੀਂ। ਕਿਸਾਨਾਂ ਲਈ ਬਹੁਤੀ ਵੱਡੀ ਗੱਲ ਨਹੀਂ ਬਾਰਡਰ ਪਾਰ ਕਰਨਾ, ਜੇਸੀਬੀ ਆ ਗਈ ਹੈ ਤੇ ਅੱਜ ਦੇਖ ਲਓ, ਬਹੁਤੀ ਵੱਡੀ ਗੱਲ ਨਹੀਂ ਹੈ, ਲੇਕਿਨ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣਾ ਹੱਕ ਮੰਗਣ ਪੀਸਫੁਲ ਤਰੀਕੇ ਨਾਲ ਇੱਥੇ ਬੈਠੇ ਹਾਂ। ਔਰ ਅੰਤ 'ਚ ਇਹੀ ਕਹੂੰਗੀ ਕਿ ਇਹਨਾਂ ਨੇ ਗੋਲਾ ਬਾਰੂਦ, ਪੁਲਿਸ ਫੋਰਸ ਸਭ ਕੁਝ ਲਿਆ ਕੇ ਦਿਖਾਤਾ, ਲੇਕਿਨ ਇਹਨਾਂ ਨੂੰ ਮੈਂ ਛਾਤੀ ਠੋਕ ਕੇ ਅੱਜ ਇਹਨਾਂ ਦੀ ਹਿੱਕ ਤੇ ਗੋਡਾ ਰੱਖ ਕੇ ਕਹਿੰਦੀ ਆ ਕਿ ਇਹਨਾਂ ਨਿਹੱਥੇ ਗਰੀਬ ਲੋਕਾਂ ਨੇ ਤੁਹਾਡੇ ਤੋਂ ਡਰਨਾ ਹੁਣ ਬੰਦ ਕਰਤਾ, ਤੁਹਾਡੇ ਪਰਚਿਆਂ ਤੋਂ ਡਰਨਾ ਬੰਦ ਕਰਤਾ, ਤੁਹਾਡੀ ਲਾਠੀਆਂ ਤੋਂ, ਗੋਲੀਆਂ ਤੋਂ ਡਰਨਾ ਅਸੀਂ ਹੁਣ ਬੰਦ ਕਰਤਾ। ਇਸੇ ਕਰਕੇ ਅਸੀਂ ਇਸ ਸੱਚ ਹੱਕ ਦੀ ਲੜਾਈ ਲਈ ਤੁਹਾਡਾ ਸਾਰਿਆਂ ਦਾ welcome ਕਰਨਾ ਚਾਹੇ ਹਾਂ। ਜੀ ਆਇਆਂ ਨੂੰ, ਆਓ। ਆ ਸਰਕਾਰ ਚੋਰ ਚੌਕੀਦਾਰ ਜਿਹੜਾ ਕਹਿੰਦਾ ਇਸ ਦੇਸ਼ ਦਾ, ਉਹੀ ਸਭ ਤੋਂ ਵੱਡਾ ਚੋਰ ਆ। ਔਰ ਅਸੀਂ ਚੋਰ ਨੂੰ ਪਛਾਣ ਲਿਆ, ਪਰ ਚੋਰ ਨੂੰ ਫੜ ਕੇ ਉਹਦੇ ਅਸਲੀ ਘਰ ਹੁਣ ਪਹੁੰਚਾਉਣਾ ਹੈ। ਤੋ ਇਹਨੇ ਗੱਲਾਂ ਨਾਲ ਫਤਿਹ ਦੀ ਸਾਂਝ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ।